ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਵੀਡੀਓ ਦੇਖੋ ਜਿਸ ਦੇ ਵਿੱਚ ਇੱਕ ਬਾਣਾ ਪਾਇਆ ਨਜ਼ਰ ਆ ਰਿਹਾ ਇੱਕ ਨਕਲੀ ਨਿਹੰਗ ਸਿੰਘ, ਜਿਹੜਾ ਸ਼ਰੇਆਮ ਠੇਕੇ ਤੇ ਖੜ ਕੇ ਸ਼ਰਾਬ ਲੈ ਰਿਹਾ ਹੈ। ਤਾਂ ਜਿਸ ਤੋਂ ਬਾਅਦ ਜਾਗਦੀ ਜ਼ਮੀਰ ਵਾਲੇ ਲੋਕਾਂ ਨੇ ਇਹਨੂੰ ਫੜ ਕੇ ਚੰਗਾ ਇਹਦਾ ਜਲੂਸ ਕੱਢਿਆ ਅਤੇ ਇਸ ਦਾ ਚੰਗਾ ਕੁਟਾਪਾ ਚਾੜ੍ਹਿਆ। ਤੁਸੀਂ ਵੀ ਦੇਖੋ ਇਹ ਵੀਡੀਓ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਪਤਾ ਲੱਗ ਜੇ ਇਹੋ ਜਿਹੇ ਹੋਰ ਵੀ ਨਕਲੀ ਲੋਕਾਂ ਨੂੰ ਜਿਹੜੇ ਗੁਰੂ ਦੇ ਬਾਣੇ ਨੂੰ ਬਦਨਾਮ ਕਰ ਰਹੇ ਨੇ।
ਵੀਡੀਓ ਨਾ ਬਣਾ, ਵੀਡੀਓ ਨਾ।
ਕਿਉਂ ਬਣਾ? ਤੂੰ ਕਿਵੇਂ ਆਹਨਾ ਘੋੜੇ ਦਾਰੂ ਪੀਂਦੇ ਆ?
ਗੱਲ ਤਾਂ, ਵਜਨ ਤਾਂ ਸੁਣ ਲੈ, ਵਜਨ ਸੁਣ ਲੈ, ਫੇਰ ਬਣਾ ਲਈ। ਵਜਨ ਸੁਣ ਲੈ, ਵਜਨ ਸੁਣ ਲੈ।
ਤੇ ਮੈਂ ਡਾਂਗ ਫੇਰਨੀ ਆ।
ਡਾਂਗ ਫੇਰ ਲੈ, ਵੀਡੀਓ ਨਾ ਬਣਾ। ਡਾਂਗਾਂ ਵਾਲੀ ਮੈਂ ਡਾਂਗ ਮਾਰ।
ਤੂੰ ਬਾਣਾ ਪਾ ਕੇ ਤੂੰ ਦਾਰੂ ਲੈਣ ਕਿਉਂ ਆ ਗਿਆ?
ਗੱਲ ਤਾਂ, ਵਜਨ ਤਾਂ ਸੁਣ ਲੈ।
ਮੂੰਹ ਤੋਂ ਲਾਹ ਕਪੜਾ ਲਾਹ। ਕਪੜਾ ਲਾਹ ਮੂੰਹ ਤੋਂ। ਲਾਹ ਕਪੜਾ ਮੂੰਹ ਤੋਂ।
ਵਜਨ ਸੁਣ ਲੈ।
ਤੈਨੂੰ ਮੈਂ ਆਖਿਆ ਨਾ ਕਪੜਾ ਲਾਹ ਦੇ ਮੂੰਹ ਤੋਂ। ਮੈਂ ਆਖਿਆ ਨਾ ਲਾਹ ਦੇ। ਲਾਹ ਕਪੜਾ ਮੂੰਹ ਤੋਂ। ਤੂੰ ਦਾਰੂ ਲੈਣ ਕਿਵੇਂ ਆ ਗਿਆ ਇੱਥੇ?
ਵਜਨ ਸੁਣ ਲੈ ਯਾਰ। ਮੈਂ ਤਾਂ ਭੋਲੇ ਲੈਣ ਆਇਆ ਸੀ ਇੱਥੋਂ।
ਤੂੰ ਦਾਰੂ ਲੈਣ ਕਿਉਂ ਆਇਆ ਠੇਕੇ ਤੇ?
ਨਹੀਂ ਆਇਆ ਯਾਰ ਮੈਂ।
ਹੈਂ? ਉਹ ਪੈਸੇ ਤੇਰੇ ਪਿਓ ਨੇ ਫੜਾਏ? ਉਹ ਪੈਸੇ ਕਿਉਂ ਫੜਾਏ ਓਏ?
ਵਜਨ ਸੁਣ ਲਾ। ਬਾਈ, ਬਾਈ ਬਣ ਕੇ ਨਾ ਕਰ ਯਾਰ, ਵੀਡੀਓ।
ਕਿਉਂ ਆਇਆ ਦਾਰੂ ਲੈਣ, ਦੱਸ? ਸ਼ਰਮ ਹੈ ਥੋੜ੍ਹੀ ਬਾਈ ਤੁਹਾਨੂੰ? ਭੈਣ ਚੋਦੋ, ਬੇੜਾ ਗਰਕ ਕਰਤਾ ਤੁਸੀਂ।
ਬਾਈ ਬਣ ਕੇ, ਮੇਰੇ ਸੱਟਾਂ ਲੱਗੀਆਂ ਬਾਈ ਬਣ ਕੇ।
ਸੱਟਾਂ ਲੱਗੀਆਂ, ਦਾਰੂ ਪੀਏਂਗਾ ਤੂੰ?
ਮੇਰੇ ਪੱਟ
ਦਾਰੂ ਪੀਏਂਗਾ ਤੂੰ, ਸੱਟਾਂ ਲੱਗੀਆਂ, ਭੈਣ ਚੋਦੋ।
ਪੱਟ ਦੇਖ ਲੈ, ਪੱਟ ਦੇਖ ਲੈ ਬਾਈ ਬਣ ਕੇ ਯਾਰ।
ਦਾਰੂ ਪੀਏਂਗਾ ਤੂੰ ਸੱਟਾਂ ਲੱਗੀਆਂ ਤੇ?
ਪੁਲਿਸ ਨੇ ਕੁੱਟਿਆ ਹੋਇਆ ਯਾਰ।
ਆਹੋ।
ਕੁੱਟਿਆ ਹੋਇਆ ਬਾਈ ਯਾਰ।
ਦੱਸਦਾ ਨਹੀਂ ਓਏ। ਆ ਫੜੀਂ ਫੋਨ, ਫੜੀਂ।
ਆ ਇਹਦੀ ਪੱਟ ਤੇ ਸੱਟਾਂ ਵੱਜੀਆਂ ਯਾਰ ਮੇਰੇ। ਡਾਂਗਾਂ ਮਾਰ ਲਾ, ਮਾਰ ਲਾ।
ਇਹ ਵੇਖੋ ਜੀ।
ਥੋੜੀ ਬਾਈ ਦਾ ਭੈਣ ਚੋਦੋ ਕੁੱਤਿਓ। ਕਾਹਦੀ ਗਲਤੀ ਹੋ ਗਈ? ਤੂੰ ਕੀ ਲੈਣ ਆਇਆ ਠੇਕੇ ਤੇ ਤੂੰ?
ਸ਼ਰਾਬ ਕਿੱਥੇ ਗਈ? ਸ਼ਰਾਬ, ਸ਼ਰਾਬ ਕਿੱਥੇ ਆ? ਸ਼ਰਾਬ ਕਿੱਥੇ ਆ?
ਚੋਦ ਕੁੱਤੇ ਨਾ ਹੋਣ ਤਾਂ।
ਸ਼ਰਾਬ ਕਿੱਥੇ ਗਈ ਹੈ?
ਕਹਿੰਦਾ ਮੈਂ ਘੋੜਿਆਂ ਨੂੰ ਦਾਰੂ ਪਾਉਣੀ, ਇੱਕੋ ਦਾਰੂ।
ਕਿਆ ਬਾਤ ਜੀ, ਬਾਤ। ਪੂਆ ਫੜੋ ਨਾ, ਤੁਝੇ ਪਤਾ ਲੱਗੇ ਪੂਆ।
ਆ ਪੈਸੇ ਦਿੱਤੇ ਨੇ। ਤੈਨੂੰ ਪੂਰਾ ਪਤਾ ਕਿ ਅੱਧਾ ਕਿੰਨੇ ਦਾ ਆਉਂਦਾ, 170 ਦਿੱਤੇ ਨਾ ਤੂੰ। ਤੈਨੂੰ
200 ਦਿੱਤਾ, 200 ਦਿੱਤਾ, 200 ਦਿੱਤਾ।
ਹਾਂ, ਮਰਦਾ ਭੈਣ ਚੋਦ ਕੁੱਤਾ ਨਾ ਹੁੰਦਾ। ਸੱਟਾਂ ਲੱਗੀਆਂ। ਮੰਗਦਾ ਮਾਫੀ? ਉਹ ਤੂੰ ਮੰਗ ਤੂੰ ਫੋਨ ਤੇ। ਮੰਗ ਮਾਫੀ।
ਮਾਫੀ, ਗਲਤੀ ਹੋ ਗਈ ਬਾਈ।
ਕਿਉਂ ਆਇਆ ਫਿਰ?
ਬਾਈ ਸੱਚੀ ਗੱਲ ਹੈ, ਮੇਰੇ ਸੱਟਾਂ ਲੱਗੀਆਂ ਹੋਈਆਂ ਨੇ ਬਾਈ, ਬਣ ਕੇ ਆਉਣਾ।
ਓ ਸ਼ਰਮ ਕਰ ਲੋ ਤੁਸੀਂ, ਬੇੜਾ ਗਰਕ ਕਰਤਾ, ਇਹਦੀ ਕਰ ਲਾ, ਇਹਦੀ ਪੱਗ ਦੀ ਕਰ ਲਾ।
ਨਵੀਂ ਅਪਡੇਟ ਲਈ ਹੁਣੇ ਸਬਸਕ੍ਰਾਈਬ ਕਰੋ shamsherrajpura ਤੇ ਬੈਲ ਆਈਕਨ ਨੂੰ ਦਬਾ ਦਿਓ।